ਹਾਂਜੀ ਕੀ ਨਾਮ ਪੈੰਜੀ ਤੇ ਪੈੰਜੀ ਕੀ ਗੱਲਬਾਤ ਹੋਈ ਹੈ ਜੇ ਕੋਈ ਨੋ ਨਹੀਂ ਬਾਜ਼ਾਰੋਂ ਆਲੇ ਮਤ ਮਮੀ ਨੇ ਦਵਾਈ ਲੈ ਕੇ ਦਵਾਈ ਲੈ ਕੇ ਉਹ ਅੰਦਰ ਲੰਮਿਆਂ ਪੈ ਗਿਆ ਵਾ ਤੇ ਰੁਟ ਕੇ ਚਚਾ ਮਾਰਨਾ ਦੂਆ ਖੜਕਾ ਮੈਂ ਪਹਿਲੇ ਨਹੀਂ ਬੋਲਿਆ ਨਹੀਂ ਦੂਜੇ ਦੀ ਖੜਕਾ ਨੇ ਸੱਤੇ ਬਾਹਰ ਬੜਾ ਜੇ ਬੈਠੀ ਰਹੀਆਂ ਕਿਤੇ ਦਾਦਾ ਹੈਗੇ ਕੌਣ ਜਾਣ ਸੱਤੇ ਨਾਲ ਕੰਮ ਮੈਂ ਤੇ ਕੰਮ ਦੱਸੋ ਕੀ ਆ ਪਰ ਨਹੀਂ ਕਿ ਮਮੀ ਨਾਲ ਹੀ ਦੱਸਿਆ ਮੈਂ ਮਮੀ ਨੇ ਮਾਰੇ ਆਵਾਜ਼ ਮਾਰ ਕੇ ਡਰਾ ਦਿੱਤਾ ਤੇ ਬਾਹਰ ਬੜਨਗੇ ਤਾਂ ਤੈਨ ਬੜਨ ਮਾਰ ਕੇ ਗਿਆ ਤੇ ਮੈਂ ਕਿੱਟ ਫੜੀ ਮਗਰੋਂ ਦੀ ਕਿੱਥੋਂ ਪੁਰਾਣਾ ਲਾਇਫਰ ਮਿੱਟੋ ਨੇ ਟੱਕਾ ਮਾਰ ਕੇ ਛੁੱਟ ਗਿਆ ਕੱਟਿਆ ਇਹ ਮੋਟਰਸਾਈਕਲ ਤੇ ਦੋ ਜਣੇ ਆ ਕਿੱਦਾਂ ਦੇ ਮੁੰਡੇ ਤੇ ਤੂੰ ਮੋਨਾ ਵਾਦੇ ਪਰਤੋ ਕੀ ਮਤਾ ਪਾਈ ਸਰ ਤੇ ਕਿਹੜਾ ਮੈਂ ਕੰਮ ਨਾ ਬਤਾਵਾ ਕੰਮ ਨਾ ਜਿੱਦੇ ਰਹਤਾ ਤੇ ਮੂੰਹ ਸਰ ਬੰਦਾ ਜਿਵੇਂ ਪਿੱਲਾ ਟੇ ਬੰਨੀ ਕਰਦੇ ਹੁੰਦੇ ਉਦਾਂ ਬਣ ਕੇ ਆਏ ਆ ਤਾਂ ਆਪਣਾ ਮੈਂ ਤੂੰ ਵੀ ਰਹੀ ਕਿ ਜਾਦੂ ਕਰਦੀ ਰਹੀ ਆ ਪਰ ਹੱਥ ਨੇ ਆ ਤਾਂ ਦਾ ਐਨੋਂ ਨਿਕਲ ਗਿਆ ਨਿਕਲਵਾ ਹੈਰੀਕੇਨ ਨਿਕਲ ਗਿਆ ਇੱਕ ਵਾਰ ਸਵਾ 12 ਵਜੇ ਚੋਲਾ ਸਾਹਿਬ ਦੇ ਬਾਹਰ ਬਾਹਰ ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ ਸਤਨਾਮ ਸਿੰਘ son of ਗੁਰਦੇਵ ਸਿੰਘ ਇਹ ਆਪਣੇ ਘਰ ਤੇ ਮੌਜੂਦ ਸੀ ਦੁਆਨ ਪਛਾਤੇ ਵਿਅਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਇਹਨੂੰ ਗੋਲੀਆਂ ਮਾਰ ਕੇ ਦਾ ਕਤਲ ਕਰ ਦਿੱਤਾ ਤੇ ਸਬੰਧ ਵਿੱਚ ਅ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ ਐਫ ਆਰ ਦਰਜ ਕਰ ਰਿਹਾ 103 ਪੀ ਐਨ ਐਸ ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਸੀਸੀਟੀਵੀ ਖੰਗਾਲ ਕੀਤੇ ਜਾ ਰਹੇ ਨੇ ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਤੇ ਆਏ ਨੇ ਉਹ ਆਪਾਂ ਲਾ ਦਿੱਤੇ ਹੋਏ ਐ ਸਾਈਬਰ ਸੈੱਲ ਦੇ ਵਿੱਚ ਤੇ ਆ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਲਦੀ ਇਹ ਕੇਸ ਨੂੰ ਟ੍ਰੇਸ ਕਰਕੇ ਮੁਲਜ਼ਮਾਂ ਹਵਾਲਾਤ ਬੰਦ ਕੀਤਾ ਜਾਵੇ